ਨੌਂ ਨੰਬਰ ਐਕਸਰਸਾਈਜ਼ ਤੋਂ ਬਾਅਦ ਆਪਣੇ ਕੋਲ ਅੱਗੇ ਆ ਗਏ ਸ਼ਬਦ ਚਿੰਨ੍ਹ। ਪਹਿਲਾ ਸ਼ਬਦ ਚਿੰਨ੍ਹ ਹੈ ਆ। ਇੱਕ ਡਾਰਕ ਡਾਟ ਲਾਵਾਂਗੇ ਤਾਂ ਆਪਾਂ ਇਹਨੂੰ ਆ ਪੜਾਂਗੇ। ਲਾਈਨਾਂ ਦੇ ਵਿੱਚ ਤਾਂ ਆ ਦੀ ਸਾਊਂਡ ਆਊਗੀ ਤਾਂ ਆਪਾਂ ਉੱਥੇ ਡਾਟ ਯੂਜ਼ ਕਰਾਂਗੇ। ਇੱਕ ਵਾਸਤੇ ਜਿਹੜੀ ਡਾਟ ਆ, ਉਹੀ ਸੇਮ ਡਾਟ ਲਾਈਨ ਤੇ ਪਊਗੀ, ਇਹਨੂੰ ਆਪਾਂ ਇੱਕ ਪੜਾਂਗੇ। ਇਹ ਹੈ ਆਪਣਾ ਅਤੇ, ਛੋਟੀ ਟਿੱਕ ਅਤੇ ਉੱਤੇ ਲਾਈਨ ਤੇ ਪਾਵਾਂਗੇ। ਥੱਲੋਂ ਉੱਪਰ ਨੂੰ ਛੋਟੀ ਟਿੱਕ ਏ ਲਾਈਨ ਤੋਂ ਲਾਈਨ ਤੇ ਰੱਖ ਕੇ ਉੱਪਰ ਨੂੰ। ਇਹ ਹੈਗਾ ਉਹ, ਇਹ ਹੈਗਾ ਮੈਂ ਤੇ ਮੈਨੂੰ। ਮੈਂ ਤੇ ਮੈਨੂੰ ਵਾਸਤੇ ਟਿੱਕ ਸਿੱਧੀ ਡਾਰਕ ਯੂਜ਼ ਹੋਏਗੀ। ਉਦੋਂ ਬਾਅਦ ਹੈਗਾ ਜੀ ਹੈ ਤੇ ਹਾਂ ਵਾਸਤੇ ਟਿੱਕ ਲਾਈਨ ਤੇ ਪਊਗੀ। ਮੈਂ ਤੇ ਮੈਨੂੰ ਜਿਹੜੀ ਟਿੱਕ ਹੈਗੀ ਆ, ਸਾਈਜ਼ ਸੇਮ ਆ। ਮੈਂ ਤੇ ਮੈਨੂੰ ਉੱਪਰ ਆ, ਹੈ ਤੇ ਹਾਂ ਲਾਈਨ ਤੇ ਰੱਖਾਂਗੇ। ਇਧਰਲੀ ਸਾਈਡ ਹੈਗਾ ਦਾ, ਦੇ ਤੇ ਦੀ। ਲਾਈਨ ਤੋਂ ਉੱਪਰ ਦਾ, ਦੇ ਲਾਵਾਂ ਲਾਈਨ ਤੇ ਤੇ ਦੀ ਲਾਈਨ ਕੱਟ ਕੇ ਟਿੱਕ ਦਾ ਸਾਈਜ਼ ਸੇਮ ਰਹੂਗਾ। ਤੇ ਇਹ ਲਾਈਟ ਆ, ਇਹ ਸਾਰੇ ਡਾਰਕ ਸੀਗੇ, ਇਹ ਲਾਈਟ ਆ। ਦਾ, ਦੇ, ਦੀ ਤਿੰਨੇ ਲਾਈਟ ਰਹਿਣਗੇ। ਉਸ ਤੋਂ ਬਾਅਦ ਤੁਹਾਨੂੰ, ਤੁਸੀਂ, ਇਹ ਡਾਰਕ ਆ। ਉਦੋਂ ਚੰਗਾ, ਨੂੰ ਤੇ ਢੰਗ। ਚੰਗਾ ਲਾਈਨ ਤੋਂ ਉੱਪਰ, ਨੂੰ ਲਾਈਨ ਤੇ ਤੇ ਢੰਗ ਲਾਈਨ ਤੋਂ ਥੱਲੇ। ਡਾਰਕ ਜਿਹੜਾ ਆਪਣਾ ਅੰਗ ਆਪਾਂ ਵਰਣਮਾਲਾ ਵਿੱਚ ਅੰਗ ਕੀਤਾ ਸੀਗਾ, ਉਹ ਵਰਡ ਆ। ਉਸ ਤੋਂ ਬਾਅਦ ਹੈਗਾ ਪਾਬੰਦ, ਪਹੁੰਚ ਤੇ ਪਿੱਛੋਂ, ਇਹ ਨਾਰਮਲ ਪੱਪਾ ਆਪਣਾ। ਚਾਹੁੰਦਾ, ਚਾਹੀਦਾ, ਇਹ ਆਪਣਾ ਸ਼ਬਦ ਚਿੰਨ੍ਹ ਚੱਚਾ ਨਾਰਮਲ ਸਾਈਜ਼ ਪਾਵਾਂਗੇ। ਮੇਰਾ, ਦਾ ਵਾਲੀ ਡਾਇਰੈਕਸ਼ਨ ਦੇ ਵਿੱਚ ਡਾਰਕ ਲਿਖਾਂਗੇ ਤਾਂ ਮੇਰਾ ਬਣ ਜੂ। ਇਹ ਲਾਈਟ ਸੀਗੇ, ਦਾ, ਦੇ, ਦੀ ਲਾਈਟ ਆ ਤੇ ਮੇਰਾ ਇਹ ਡਾਇਰੈਕਸ਼ਨ ਸੇਮ ਆ ਦੋਨਾਂ ਦੀ, ਪਰ ਇਹ ਲਾਈਟ ਆ ਤੇ ਇਹ ਡਾਰਕ ਆ। ਮੇਰਾ ਇਹ ਡਾਰਕ ਰਹੇਗਾ। ਬਹੁਤ ਸੇਮ ਸਾਈਜ਼ ਆ, ਲਾਈਨ ਤੇ ਰਹੂਗਾ ਤਾਂ ਬਹੁਤ ਪੜਾਂਗੇ। ਨਹੀਂ, ਨਿਯਮ, ਨੰਨਾ ਨਾਰਮਲ ਆ। ਮਾਤਤ, ਮਹੱਤਵ, ਮਿਹਨਤ, ਇਹ ਨਾਰਮਲ ਆਪਣਾ ਮੰਮਾ ਲਾਈਟ ਲਿਖਾਂਗੇ। ਉਹਦੇ ਬਾਅਦ ਹੋਣ, ਨਾਣਾ ਲਾਈਨ ਤੋਂ ਉੱਪਰ ਹੋਣ ਤੇ ਆਉਣ ਲਾਈਨ ਤੇ ਤੇ ਆਪਣਾ ਲਾਈਨ ਨੂੰ ਥੱਲੇ। ਇਹ ਆਪਣਾ ਨਾਣਾ ਪਾਉਣਾ ਤੇ ਆਪਣਾ ਪੜਾਂਗੇ ਇਹਨੂੰ। ਉਸ ਤੋਂ ਬਾਅਦ ਆਪਣਾ ਹੈਗਾ ਬਾਹਰ, ਬੱਬਾ ਨਾਰਮਲ, ਬਾਹਰ, ਬਚਪਨ, ਬੁਢਾਪਾ। ਬੁੱਕ ਤੋਂ ਇਲਾਵਾ ਨਵੇਂ ਐਡ ਇਹ ਕੀਤੇ ਹੋਏ ਆ, ਉਹ ਤੁਸੀਂ ਐਡ ਕਰਨੇ ਆ। ਬੱਬਾ ਨਾਰਮਲ ਪਾ ਰਹੇ ਆ, ਨਾਰਮਲ ਸਾਈਜ਼ ਹੀ ਆ। ਬਾਹਰ, ਬਚਪਨ ਤੇ ਬੁਢਾਪਾ। ਇਹਨਾਂ ਤੇ ਉਹਨਾਂ, ਆ ਛੋਟੀ ਟਿੱਕ ਲਾ ਕੇ ਨੰਨਾ ਪਾ ਕੇ ਇਹਨਾਂ ਬਣ ਜਾਣਾ। ਇਹੀ ਅੱਖਰ ਜੋ ਲਾਈਨ ਤੇ ਪਾਵਾਂਗੇ ਤਾਂ ਇਹ ਆਪਾਂ ਇਹਨੂੰ ਉਹਨਾਂ ਪੜਾਂਗੇ। ਤੇ ਲਾਈਨ ਨੂੰ ਖਤਮ ਕਰਨ ਵਾਸਤੇ ਛੋਟਾ ਜਿਹਾ ਕ੍ਰਾਸ ਲਾਵਾਂਗੇ, ਛੋਟਾ ਜਿਹਾ ਕ੍ਰਾਸ ਲਾਈਨ ਤੇ। ਇਹ ਆਪਣੀ ਡੰਡੀ ਆ Shorthand ਦੀ। ਛੋਟਾ ਜਿਹਾ ਕ੍ਰਾਸ ਲਾਈਨ ਨੂੰ ਖਤਮ ਕਰਨ ਵਾਸਤੇ ਇਹਨੂੰ ਡੰਡੀ ਪੜਾਂਗੇ। ਇਹਦੀ ਪ੍ਰੈਕਟਿਸ ਕਰਾਂਗੇ, ਵੀਹ ਪੇਜ ਭਰਾਂਗੇ, ਫਿਰ ਨੈਕਸਟ ਚੱਲਾਂਗੇ। ਠੀਕ, thank you.